ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ ਇਤਿਹਾਸਕ ਪਿੰਡ ਭਕਨਾ ਕਲਾਂ ਤੋਂ, ਇਤਿਹਾਸਕ ਪਿੰਡ ਚੀਚਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ ਇਤਿਹਾਸਕ ਪਿੰਡ ਭਕਨਾ ਕਲਾਂ ਤੋਂ, ਇਤਿਹਾਸਕ ਪਿੰਡ ਚੀਚਾ, ਜਿੱਥੇ ਲੰਗਰ ਚੱਲੇ ਗੁਰ ਲੰਗਰ ਚੱਲੇ ਗੁਰ ਸ਼ਬਦ ਸੰਸਥਾ ਵੱਲੋਂ ਗੁਰਮਤਿ ਸਿਖਲਾਈ ਕੈਂਪ ਪਿਛਲੇ ਦੋ ਤਿੰਨ ਤੋਂ ਬੱਚਿਆਂ ਦਾ ਵੱਖ-ਵੱਖ ਸਕੂਲਾਂ ਦਾ ਲਗਾਇਆ ਜਾ ਰਿਹਾ ਸੀਗਾ। ਅੱਜ ਇਸ ਕੈਂਪ ਦੇ ਆਖਰੀ ਦਿਨ ਜੋ ਬੱਚੇ ਪਹਿਲੇ, ਦੂਸਰੇ ਔਰ ਤੀਸਰੇ ਨੰਬਰ ਤੇ ਆਏ ਨੇ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਔਰ ਨਾਲ ਹੀ ਜੋ ਪ੍ਰਚਾਰਕ ਸਿੰਘ ਨੇ, ਜਿਨ੍ਹਾਂ ਨੇ ਵੱਖ-ਵੱਖ ਸਮੇਂ ਤੇ ਵੱਖ-ਵੱਖ ਸਕੂਲਾਂ ਦੇ ਵਿੱਚ ਜਾ ਕੇ ਔਰ ਬਹੁਤ ਹੀ ਮਿਹਨਤ ਦੇ ਨਾਲ ਗੁਰਸਿੱਖੀ ਦੇ ਨਾਲ ਉਹਨਾਂ ਨੂੰ ਜੋੜਿਆ, ਉਹ ਵੀ ਅੱਜ ਪ੍ਰਚਾਰਕ ਸਿੰਘਾਂ ਨੂੰ ਇੱਥੇ ਸਨਮਾਨਿਤ ਕੀਤਾ ਜਾ ਰਿਹਾ। ਨਾਲ ਹੀ ਸਕੂਲ ਦੇ ਅਧਿਆਪਕ ਜਿਨ੍ਹਾਂ ਦਾ ਵਿਸ਼ੇਸ਼ ਸਹਿਯੋਗ ਆ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜਾ ਰਿਹਾ। ਆਓ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ ਸੰਸਥਾ ਦੇ। ਇਹ ਜੋ ਤੁਸੀਂ ਦੇਖ ਰਹੇ ਆ, ਇਹ ਹੈਗੀ ਜੀ ਲੰਗਰ ਚੱਲੇ ਗੁਰਸ਼ਬਦ ਸੰਸਥਾ ਰਜਿਸਟਰ ਦਾ ਮੁੱਖ ਦਫ਼ਤਰ, ਜਿੱਥੇ ਅੱਜ ਅਸੀਂ ਪਹੁੰਚੇ ਹਾਂ। ਇਹ ਉਹੀ ਦਫ਼ਤਰ ਆ ਜਿੱਥੇ ਵੱਖ-ਵੱਖ ਉਪਰਾਲੇ ਤਹਿਤ ਵੱਖ-ਵੱਖ ਜਿਹੜੀਆਂ ਗਤੀਵਿਧੀਆਂ ਇੱਥੇ ਕੀਤੀਆਂ ਜਾਂਦੀਆਂ ਗੁਰਮਤਿ ਦੇ ਪ੍ਰਚਾਰਕ। ਇਸੇ ਹੀ ਦੌਰਾਨ ਅੱਜ ਲੰਗਰ ਚੱਲੇ ਗੁਰਸ਼ਬਦ ਸੰਸਥਾ ਵੱਲੋਂ ਇੱਕ ਸਾਲਾਨਾ ਗੁਰਮਤਿ ਸਿਖਲਾਈ ਕੈਂਪ ਜਿਹੜਾ ਲਗਾਇਆ ਜਾ ਰਿਹਾ ਸੀ। ਇਹ ਜੋ ਕੈਂਪ ਲਗਾਇਆ ਗਿਆ, ਇਹ ਹੈਗਾ ਇੱਕ ਸੌ ਪੰਜਾਹ ਸਾਲਾ ਸਿੰਘ ਸਭਾ ਲਹਿਰ ਨੂੰ ਸਮਰਪਿਤ ਕੀਤਾ ਗਿਆ ਹੈ ਜੀ। ਤੋ ਅੱਜ ਜੋ ਬਹੁਤ ਹੀ ਸਤਿਕਾਰ ਦੇ ਨਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਅੰਦਰ ਬੈਠ ਕੇ ਇਹ ਸਾਰਾ ਹੀ ਜੋ ਸਮਾਗਮ ਕੀਤਾ ਗਿਆ ਔਰ ਹੁਕਮਨਾਮਾ ਸਾਹਿਬ ਔਰ ਅਰਦਾਸ, ਇਹ ਸਾਰੇ ਹੀ ਉਹਨਾਂ ਬੱਚਿਆਂ ਨੇ ਆਪਣੇ ਵੱਲੋਂ ਸੇਵਾਵਾਂ ਜਿਹੜੀਆਂ ਨਿਭਾਈਆਂ ਗਈਆਂ ਵਾ। ਔਰ ਲੰਗਰ ਦਾ ਖਾਸ ਪ੍ਰਬੰਧ ਉਹਨਾਂ ਬੱਚਿਆਂ ਵਾਸਤੇ ਜੋ ਆਏ ਨੇ, ਦਾਲ ਫੁਲਕੇ ਦਾ ਪ੍ਰਬੰਧ ਕੀਤਾ ਗਿਆ, ਉਹ ਵੀ ਬੱਚਿਆਂ ਵੱਲੋਂ ਵੱਧ ਚੜ੍ਹ ਕੇ ਉੱਥੇ ਸੇਵਾ ਕੀਤੀ ਜਾ ਰਹੀ ਆ। ਇਹ ਜੋ ਤੁਸੀਂ ਦੇਖ ਰਹੇ ਦੇਖ ਰਹੇ ਜੇ ਲੰਗਰ ਚੱਲੇ ਗੁਰਸ਼ਬਦ ਸੰਸਥਾ ਰਜਿਸਟਰ ਚੀਚਾ ਦਾ ਜੋ ਮੇਨ ਐਂਟਰੀ ਆ, ਉਸ ਦੇ ਅੰਦਰ ਇੱਕ ਬਹੁਤ ਹੀ ਸੁੰਦਰ ਹਾਲ ਬਣਿਆ ਹੋਇਆ, ਜਿੱਥੇ ਲੰਗਰ ਦਾ ਪ੍ਰਬੰਧ ਸੰਗਤਾਂ ਵਾਸਤੇ ਕੀਤਾ ਜਾਂਦਾ। ਔਰ ਇਸ ਤੋਂ ਉੱਪਰ ਜੋ ਹਾਲ ਬਣਿਆ ਹੋਇਆ, ਉੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ, ਜਿਹੜੇ ਜਿਨ੍ਹਾਂ ਦੇ ਗੋਦ ਅੰਦਰ ਬੈਠ ਕੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਸਮਾਗਮ ਆ ਉਹ ਕੀਤੇ ਜਾਂਦੇ ਆ। ਆਓ ਤੁਹਾਨੂੰ ਅਸੀਂ ਲੈ ਕੇ ਜਾਂਦੇ ਆ ਉਸ ਜਗ੍ਹਾ ਤੇ ਜਿੱਥੇ ਇਹ ਸਾਰੇ ਕਾਰਜ ਕੀਤੇ ਜਾ ਰਹੇ ਆ, ਜਿੱਥੇ ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਹੁਕਮਨਾਮਾ ਸਾਹਿਬ ਜੋ ਇੱਕ ਬੇਟੀ ਵੱਲੋਂ ਸੇਵਾਵਾਂ ਨਿਭਾਈਆਂ ਜਾ ਰਹੀਆਂ। ਤੁਸੀਂ ਦੇਖ ਸਕਦੇ ਹੋ ਕਿੰਨੇ ਅਨੁਸ਼ਾਸਨ ਦੇ ਨਾਲ ਜਿਹੜੇ ਆ ਵੱਖ-ਵੱਖ ਸਕੂਲਾਂ ਦੇ ਬੱਚੇ ਬੈਠੇ ਆ। ਆਓ ਚੱਲਦੇ ਹਾਂ ਜੀ ਅੰਦਰ ਹਾਲ ਦੇ ਅੰਦਰ, ਜਿੱਥੇ ਸਾਰਾ ਪ੍ਰੋਗਰਾਮ ਚੱਲ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਵਿੰਦਰ ਸਿੰਘ, ਗੁਰਮਤਿ ਗਿਆਨ ਮਿਸ਼ਨੀ ਕਾਲਜ ਲੁਧਿਆਣਾ। ਅੱਜ ਲੰਗਰ ਚੱਲੈ ਗੁਰ ਸ਼ਬਦ ਸੰਸਥਾ ਚੀਚਾ ਵੱਲੋਂ ਇੱਥੋਂ ਦੇ ਪ੍ਰਬੰਧਕ ਵੀਰ ਡਾਕਟਰ ਸਰਬਜੀਤ ਸਿੰਘ ਜੀ ਅਤੇ ਇਹਨਾਂ ਦੇ ਬਾਕੀ ਸਾਥੀ ਮੈਂਬਰ, ਪ੍ਰਚਾਰਕ ਸਹਿਬਾਨ, ਇਹਨਾਂ ਨੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਇੱਕ ਉਪਰਾਲਾ ਕੀਤਾ ਹੈ, ਕਿਉਂਕਿ ਪਿੰਡਾਂ ਵਿੱਚ, ਸਕੂਲਾਂ ਵਿੱਚ ਇਹ ਕਲਾਸਾਂ ਅਤੇ ਹੋਰ ਛੋਟੇ ਛੋਟੇ ਪ੍ਰੋਗਰਾਮ, ਸੈਮੀਨਾਰ ਵਗੈਰਾ ਕਰਦੇ ਰਹਿੰਦੇ ਨੇ। ਅੱਜ ਸਾਲਾਨਾ ਸਮਾਗਮ ਇਸ ਸੰਸਥਾ ਦੇ ਵਿੱਚ ਜਿਹੜਾ ਉਹ ਕੀਤਾ ਗਿਆ। ਬੱਚਿਆਂ ਦੇ ਧਾਰਮਿਕ ਮੁਕਾਬਲੇ ਵੱਖ-ਵੱਖ ਸਕੂਲਾਂ ਦੇ ਵਿੱਚੋਂ ਜੋ ਬੱਚੇ ਆਏ ਸੀਗੇ, ਉਹਨਾਂ ਦੇ ਕੀਤੇ ਗਏ, ਜਿਹਦੇ 'ਚ ਕਵਿਤਾ, ਗੁਰਬਾਣੀ ਕੰਠ, ਕਵੀਸ਼ਰੀ ਇਤਿਆਦਿਕ ਦਸਤਾਰ ਮੁਕਾਬਲੇ, ਇਹ ਸਾਰੇ ਮੁਕਾਬਲਿਆਂ ਦੇ ਵਿੱਚ ਵੱਡੀ ਗਿਣਤੀ ਵਿੱਚ ਬੱਚਿਆਂ ਨੇ ਹਿੱਸਾ ਲਿਆ। ਇਹ ਅੱਜ ਦੀ ਬੜੀ ਵੱਡੀ ਲੋੜ ਹੈ, ਕਿਉਂਕਿ ਜਿਹੜੇ ਸਮਾਜ ਦੇ ਹਾਲਾਤ ਬਣੇ ਹੋਏ ਆ, ਜਿਵੇਂ ਨੌਜਵਾਨੀ ਜਿਹੜੀ ਆ ਉਹ ਖਾਸ ਕਰਕੇ ਨਸ਼ੇ ਵੱਲ ਬਹੁਤ ਖਚਤ ਹੁੰਦੀ ਹੈ, ਪਖੰਡਵਾਦ ਵੱਧ ਰਿਹਾ ਹੈ, ਵਹਿਮ ਭਰਮ ਵੱਧ ਰਹੇ ਨੇ, ਡੇਰਾਵਾਦ ਵੱਧ ਰਿਹਾ ਹੈ ਔਰ ਇਹ ਜਿਹੜੀ ਬਿਖਰਾਅ ਦੀ ਸਥਿਤੀ ਸਾਡੇ ਆਲੇ ਦੁਆਲੇ ਬਣੀ ਹੋਈ ਹੈ। ਲੇਕਿਨ ਜਿਹੜੀਆਂ ਸੰਸਥਾਵਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸਿਰਮੌਰਤਾ ਲਈ ਔਰ ਪੰਥ ਪ੍ਰਵਾਨਿਤ ਰਹਿਤ ਮਰਿਆਦਾ ਲਈ ਕੰਮ ਕਰ ਰਹੀਆਂ ਨੇ, ਉਹ ਲਗਾਤਾਰ ਇਹ ਯਤਨਸ਼ੀਲ ਯਤਨਸ਼ੀਲ ਨੇ ਕਿ ਕਿਸੇ ਵੀ ਤਰੀਕੇ ਨਾਲ ਜੋ ਸਮਾਜ ਨੂੰ ਇੱਕ ਵੱਢਿਓ ਹੀ ਇਹਨਾਂ ਸਾਰੀਆਂ ਬਿਮਾਰੀਆਂ ਦੀ ਇਹ ਮਾਰ ਵੱਜ ਰਹੀ ਹੈ, ਇਹਦੇ ਚੋਂ ਸਮਾਜ ਨੂੰ ਕੱਢਿਆ ਜਾਵੇ। ਔਰ ਗੁਰੂ ਸਾਹਿਬਾਨ ਨੇ ਜੋ ਸਾਨੂੰ ਰਾਹ ਵਿਖਾਇਆ, ਜੋ ਸੰਦੇਸ਼ ਦਿੱਤਾ, ਗੁਰੂ ਸਾਹਿਬ ਜੀ ਨੇ ਜੋ ਸਾਨੂੰ ਜੀਵਨ ਜਾਚ ਦਿੱਤੀ, ਜੋ ਸਮਾਜ ਦਾ ਰਹਿਣ ਸਹਿਣ ਦਿੱਤਾ, ਇਹ ਸੰਸਥਾਵਾਂ ਸਾਰੀਆਂ ਰਲ ਕੇ ਇਹਨਾਂ ਗੁਰੂ ਸਾਹਿਬ ਦੇ ਉਪਦੇਸ਼ਾਂ ਦੇ ਮੁਤਾਬਕ ਸਮਾਜ ਨੂੰ ਖੜ੍ਹਿਆਂ ਕਰਨ ਦਾ ਯਤਨ ਕਰ ਰਹੀਆਂ ਹਨ। ਸੋ ਜਿੱਥੇ ਇਹ ਸੰਸਥਾਵਾਂ ਕੰਮ ਕਰਦੀਆਂ ਨੇ, ਉੱਥੇ ਲੋੜ ਹੈ ਕਿ ਜਿਹੜੇ ਸਮੂਹਕ ਪਿੰਡਾਂ ਦੇ ਲੋਕ ਨੇ, ਸ਼ਹਿਰਾਂ ਦੇ ਲੋਕ ਨੇ, ਸਾਡੀ ਸੰਗਤ ਹੈ ਜਾਂ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਹੈ, ਖਾਸ ਕਰਕੇ ਜਿਹੜੇ ਗ੍ਰੰਥੀ ਸਿੰਘ, ਪ੍ਰਚਾਰਕ ਸਿੰਘ ਹੈ, ਉਹਨਾਂ ਸਭ ਨੂੰ ਹੀ ਇਹਨਾਂ ਗੱਲਾਂ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਸਾਡਾ ਧਿਆਨ ਇਹਨਾਂ ਗੱਲਾਂ ਵੱਲ ਸੱਚੀ ਹੈ ਨਹੀਂ। ਔਰ ਜਿਹੜਾ ਆਲਾ ਦੁਆਲਾ ਹੈ, ਉਹ ਸਥਿਤੀ ਜੋ ਬਿਆਨ ਕਰ ਰਿਹਾ, ਜੋ ਤਸਵੀਰ ਸਾਡੇ ਸਾਹਮਣੇ ਹੈ, ਉਹ ਬੜੀ ਭਿਆਨਕ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਨਤੀਜੇ ਬੜੇ ਖਤਰਨਾਕ ਨਿਕਲਣਗੇ ਜੇ ਇਸ ਵੇਲੇ ਮੌਕੇ ਨੂੰ ਨਾ ਸੰਭਾਲਿਆ ਗਿਆ। ਸੋ ਧੰਨਵਾਦ ਹੈ ਕਿ ਲੰਗਰ ਚੱਲੈ ਗੁਰਸ਼ਬਦ ਸੰਸਥਾ ਵੱਲੋਂ ਜੋ ਇਹ ਉਪਰਾਲਾ ਕੀਤਾ ਗਿਆ ਹੈ, ਇਹਦੇ 'ਚ ਬਹੁਤ ਸਾਰੇ ਬੱਚਿਆਂ ਨੇ ਭਾਗ ਲਿਆ। ਉਮੀਦ ਕਰਦੇ ਹਾਂ ਕਿ ਇਹ ਜਿਹੜੇ ਫੁੱਲ ਬੂਟੇ ਆਪਾਂ ਲਾ ਰਹੇ ਹਾਂ ਗੁਰੂ ਨਾਨਕ ਸਾਹਿਬ ਦੀ ਫੁਲਵਾੜੀ ਦੇ, ਇਹ ਆਉਣ ਵਾਲੇ ਸਮੇਂ 'ਚ ਫਲ ਦੇਣ ਔਰ ਸਮਾਜ ਲਈ ਸੋਹਣੀ ਇੱਕ ਤਸਵੀਰ ਜਿਹੜੀ ਆ ਉਹ ਬਣ ਕੇ ਉੱਭਰਨ, ਤਾਂ ਕਿ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜੋ ਸੁਨੇਹਾ ਹੈ ਉਸ ਨੂੰ ਬੁਲੰਦ ਕੀਤਾ ਜਾ ਸਕੇ। ਧੰਨਵਾਦ ਜੀ।
ਵਾਹਿਗੁਰੂ ਜੀ ਕੀ ਫਤਿਹ। ਸੋ ਸਮੂਹ ਸੰਗਤਾਂ ਦੇ ਇਲਾਕੇ ਦੀ ਸਹਿਯੋਗ ਦੇ ਨਾਲ ਅੱਜ ਲੰਗਰ ਚਲੇ ਗੁਰ ਸ਼ਬਦ ਸੰਸਥਾ ਵੱਲੋਂ ਆਪਣਾ ਸਾਲਾਨਾ ਗੁਰਮਤਿ ਟ੍ਰੇਨਿੰਗ ਕੈਂਪ ਲਾਇਆ ਗਿਆ, ਜਿਹਦੇ ਵਿੱਚ ਤਕਰੀਬਨ ਇਲਾਕੇ ਦੇ ਸਾਡੇ ਇਲਾਕੇ ਦੇ ਸਭਰਾ, ਸਾਡਾ ਜਿਹੜਾ ਸਰਕਲ ਪੱਟੀ ਹੈ, ਉੱਥੋਂ ਦੇ ਜੰਡਿਆਲਾ ਸਰਕਲ ਦੇ ਤਕਰੀਬਨ ਵੀਹ ਸਕੂਲਾਂ ਦੇ ਬੱਚਿਆਂ ਨੇ ਹਿੱਸਾ ਲਿਆ ਔਰ ਉਹਨਾਂ ਸਕੂਲਾਂ ਦੇ ਬੱਚਿਆਂ ਨੂੰ ਅਸੀਂ ਵੱਖ-ਵੱਖ ਈਵੈਂਟ ਦੇ ਵਿੱਚ ਉਹਨਾਂ ਦੇ ਮੁਕਾਬਲੇ ਕਰਵਾਏ ਗਏ ਔਰ ਉਹਨਾਂ ਬੱਚਿਆਂ ਨੂੰ ਅਸੀਂ ਕੋਸ਼ਿਸ਼ ਕੀਤੀ ਹੈ ਕਿ ਗੁਰਬਾਣੀ ਦੇ ਨਾਲ, ਗੁਰਮਤਿ ਦੇ ਨਾਲ ਜੋੜਨ ਦੀ, ਕਿ ਕਿਸੇ ਢੰਗ ਦੇ ਨਾਲ ਉਹਨਾਂ ਨੂੰ ਗੁਰਮਤਿ ਦਾ ਜੀਵਨ ਜੀ ਸਕਣ। ਔਰ ਉਹਨਾਂ ਨੂੰ ਅੱਜ ਅਸੀਂ ਇੱਥੇ ਇਨਾਮ ਵੰਡ ਸਮਾਗਮ ਸੀ, ਸਾਡੇ ਵੀਰ ਸੁਖਵਿੰਦਰ ਸਿੰਘ ਦਦੇਹਰ ਸਾਹਿਬ ਔਰ ਹਰਦੀਪ ਸਿੰਘ ਜੀ ਹੈੱਡ ਗ੍ਰੰਥੀ ਸਾਹਿਬਾਨ ਪਹੁੰਚੇ ਹੋਏ ਸੀ ਵਿਸ਼ੇਸ਼ ਉਹਨਾਂ ਬੱਚਿਆਂ ਨੂੰ ਆਸ਼ੀਰਵਾਦ ਦੇਣ ਵਾਸਤੇ। ਉਹਨਾਂ ਨੂੰ ਅੱਜ ਅਸੀਂ ਨਗਦ ਇਨਾਮ ਦੇ ਦਿੱਤੇ ਗਏ ਆ। ਸੋ ਸਾਡਾ ਹੀ ਸੋਚ ਜਿਹੜੀ ਹੈ, ਸਾਡਾ ਮਕਸਦ ਇਹੋ ਹੀ ਹੈ ਕਿ ਜਿੱਥੇ ਦੁਨਿਆਵੀ ਪੜ੍ਹਾਈ ਹੈ, ਜਿਵੇਂ ਦੁਨਿਆਵੀ ਪੜ੍ਹਾਈ ਦੀ ਲੋੜ ਹੈ, ਡਾਕਟਰ ਬਣਨਾ, ਇੰਜੀਨੀਅਰ ਬਣਨਾ ਹੈ, ਉਹਦੇ ਅਨੁਸਾਰ ਜੇ ਮਨੁੱਖ ਨੇ ਆਪਣਾ ਜੀਵਨ ਸੁਧਾਰਨਾ ਹੈ ਜਾਂ ਜੀਵਨ ਜਾਚ ਸਿੱਖਣੀ ਹੈ ਤਾਂ ਘੱਟੋ ਘੱਟ ਉਹਨੂੰ ਗੁਰਮਤਿ ਦੀ ਸੋਝੀ ਹੋਣੀ ਚਾਹੀਦੀ ਹੈ ਕਿ ਕਿਹੜੀ ਚੀਜ਼ ਮੇਰੇ ਵਾਸਤੇ ਸਹੀ ਹੈ, ਕਿਹੜੀ ਮੇਰੇ ਵਾਸਤੇ ਗਲਤ ਹੈ। ਇਹ ਛੋਟਾ ਜੀਵਨ ਹੈ ਬੱਚਿਆਂ ਦਾ। ਕਿਸੇ ਵਿਦਵਾਨ ਨੇ ਕਿਹਾ ਸੀ ਕਿ ਜਤੂਤ ਦੀ ਚਮਕ ਵਾਂਗੂ ਬੱਚੇ ਨੇ, ਜੇ ਇਹ ਪੱਕ ਜਾਣ ਤਾਂ ਇਹ ਮੋਲਡ ਨਹੀਂ ਹੋਣਗੇ, ਟੁੱਟ ਜਾਣਗੇ। ਸੋ ਅੱਜ ਜੀਵਨ ਹੈ, ਅੱਜ ਸਮਾਂ ਹੈ ਕਿ ਇਹਨਾਂ ਬੱਚਿਆਂ ਦੇ ਜੀਵਨ ਨੂੰ ਜਿਵੇਂ ਚਾਹੀਏ ਅਸੀਂ ਮੋੜ ਸਕਦੇ ਹਾਂ, ਉਹਨਾਂ ਦਾ ਜੀਵਨ ਬਣਾ ਸਕਦੇ ਹਾਂ। ਸੋ ਇਹ ਕੋਸ਼ਿਸ਼ ਸਾਡੀ ਸੰਸਥਾ ਵੱਲੋਂ ਕੀਤੀ ਜਾ ਰਹੀ ਆ। ਸਾਡੇ ਪ੍ਰਚਾਰਕ ਵੀਰਾਂ ਵੱਲੋਂ ਦਿਨ ਰਾਤ ਲਗਾਤਾਰ ਪਿੰਡ ਪਿੰਡ ਔਰ ਸਕੂਲ ਸਕੂਲ ਜਾ ਕੇ ਮਿਹਨਤਾਂ ਕੀਤੀਆਂ ਜਾ ਰਹੀਆਂ ਨੇ, ਕਲਾਸਾਂ ਲਾਈਆਂ ਜਾ ਰਹੀਆਂ ਨੇ ਔਰ ਸਾਰਾ ਇਹ ਉਦਮ ਉਹਨਾਂ ਦੇ ਸਦਕਾ ਹੀ ਹੋਇਆ ਹੈ।
ਰਾਜਾ ਪ੍ਰਧਾਨ ਜੀ, ਇੱਕ ਦੇਖਣ ਚ ਆਇਆ ਕੈਂਪ ਦੌਰਾਨ, ਜਿਸ ਤਰ੍ਹਾਂ ਸਾਡੀਆਂ ਧੀਆਂ ਉਹ ਅੱਗੇ ਰਹੀਆਂ ਤੇ ਬੇਟੇ ਸਾਡੇ ਉਹਨਾਂ ਦੀ ਗਿਣਤੀ ਵੀ ਘੱਟ ਸੀਗੀ, ਇਹ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਿਹੜੇ ਅੱਜ ਵੀ ਕੁਝ ਹੈਗੇ ਨੇ ਇਸ ਤਰ੍ਹਾਂ ਦੀ ਸੋਚ ਰੱਖਣ ਵਾਲੇ ਵੀ ਅਸੀਂ ਲੜਕੀਆਂ ਨੂੰ ਅੱਗੇ ਲੈ ਕੇ ਨਹੀਂ ਆਉਣਾ ਜਾਂ ਲੜਕੀ ਘਰ ਜੰਮਣ ਤੇ ਉਹ ਦੁੱਖ ਜਿਹੜਾ ਜ਼ਾਹਰ ਕਰਦੇ ਆ, ਉਹ ਤੁਸੀਂ ਕੀ ਕਹਿਣਾ ਚਾਹੁੰਦੇ ਸਮਾਜ ਨੂੰ?
ਹਾਂਜੀ, ਹਾਂ ਹਾਂ ਹਾਂ। ਵੇਖੋ ਜੀ, ਗੁਰਮਤਿ ਦੇ ਕੰਸੈਪਟ ਨੂੰ ਮੰਨਦੀ ਵੀ ਨਹੀਂ ਹੈ, ਹੈ ਨਾ ਜੀ। ਉਹਨਾਂ ਦੇ ਵਾਸਤੇ ਤੇ ਇਸਤਰੀ ਪੁਰਸ਼ ਨੂੰ ਬਰਾਬਰ ਹੀ ਰੁਤਬਾ ਦਿੱਤਾ ਗਿਆ ਵਾ। ਔਰ ਤੁਸੀਂ ਆਮ ਨਿਗਾਹ ਮਾਰ ਕੇ ਦੇਖੋ ਕਿ ਅੱਠਵੀਂ ਦਾ ਰਿਜ਼ਲਟ ਹੋਵੇ, ਦਸਵੀਂ ਦਾ ਹੋਵੇ ਜਾਂ ਪਲੱਸ ਟੂ ਦਾ ਹੋਵੇ, ਅਤੇ ਜਿੰਨੀਆਂ ਮੈਰਿਟ ਲਿਸਟਾਂ ਨੇ ਉਹ ਬੱਚੀਆਂ ਹੀ ਖੜਦੀਆਂ ਨੇ। ਔਰ ਮੇਰੇ ਹਿਸਾਬ ਦੇ ਨਾਲ ਬੱਚੀਆਂ ਜਿਹੜੀਆਂ ਨਾ, ਉਹਨਾਂ ਦਾ ਕੰਸੀਡਰੇਸ਼ਨ ਜਿਹੜਾ ਪੜ੍ਹਾਈ ਵੱਲ ਮੁੰਡਿਆਂ ਨਾਲੋਂ ਜ਼ਿਆਦਾ ਹੁੰਦਾ ਵਾ, ਉਹ ਜ਼ਿਆਦਾ ਪੜ੍ਹਾਈ। ਹੁਣ ਮੈਂ ਆਪਣੀ ਗੱਲ ਹੀ ਕਰ ਲਵਾਂ ਤਾਂ ਮੇਰੀ ਬੱਚੀ ਲੁਧਿਆਣਾ ਯੂਨੀਵਰਸਿਟੀ ਪੀ ਐਚ ਡੀ ਕਰਦੀ ਪਈ ਹੈ, ਠੀਕ ਹੈ ਨਾ, ਔਰ ਬੱਚਾ ਚਲੋ ਉਹਨੇ ਵੀ ਗ੍ਰੈਜੂਏਸ਼ਨ ਕੀਤੀ, ਪਰ ਬੱਚੀਆਂ ਜਿਹੜੀਆਂ ਨਾ ਉਹਨਾਂ ਦੇ ਵਿੱਚ ਪੜ੍ਹਾਈ ਦਾ ਮੋਹ ਦੂਜਿਆਂ ਬੱਚਿਆਂ ਨਾਲੋਂ ਜ਼ਿਆਦਾ ਪਾਇਆ ਜਾਂਦਾ ਵਾ। ਅੱਜ ਕੱਲ੍ਹ ਸਮਾਂ ਜੋ ਉਹੋ ਜਿਹਾ ਮਾਹੌਲ, ਜਿਸ ਤਰ੍ਹਾਂ ਦਾ ਮੋਬਾਇਲ ਦਾ ਯੁੱਗ ਚੱਲ ਪਿਆ ਜਾਂ ਕਿਸ ਤਰ੍ਹਾਂ ਦੀ ਹੋਰ ਅਲਾਮਤਾਂ ਜਿਹੜੀਆਂ ਐਵੇਂ ਮੁੰਡਿਆਂ ਦੇ ਵਿੱਚ ਵਿਖਾਵਾਪਣ ਜ਼ਿਆਦਾ ਵਿਖਾਇਆ ਜਾਂਦਾ ਵਾ। ਪਰ ਮੈਂ ਕਹਿੰਦਾ ਕਿ ਸਮਾਜ ਦੇ ਵਿੱਚ ਸਾਡੇ ਗੁਰੂ ਜੀ, ਗੁਰੂ ਸਾਹਿਬ ਦਾ ਸੰਦੇਸ਼ ਆ ਕਿ ਅਸੀਂ ਜਿਹੜਾ ਇਸਤਰੀ ਜਾਤੀ ਨੂੰ ਗੁਰੂ ਅਮਰਦਾਸ ਜੀ ਨੇ ਬਹੁਤ ਕੰਮ ਕੀਤਾ, ਗੁਰੂ ਨਾਨਕ ਸਾਹਿਬ ਨੇ ਵੀ ਬਹੁਤ ਇਸਤਰੀ ਯੁੱਗ ਚੁੱਕਣ ਵਾਸਤੇ, ਉੱਪਰ ਚੁੱਕਣ ਵਾਸਤੇ ਬਹੁਤ ਕੰਮ ਕੀਤਾ। ਸੋ ਸਾਡੇ ਧਰਮ ਦੇ ਵਿੱਚ ਜਿਹੜੀ ਇਹ ਥਿੰਕਿੰਗ ਆ, ਇਹ ਸੋਚ ਹੈ, ਬਿਲਕੁਲ ਨੈਗੇਟਿਵ ਸੋਚ ਆ। ਸਾਡੇ ਇਹ ਸੋਚ ਨਹੀਂ ਹੋਣੀ ਚਾਹੀਦੀ, ਬਰਾਬਰ ਹੋਣਾ ਚਾਹੀਦੀਆਂ। ਉਹ ਇਸਤਰੀਆਂ ਜਿਹੜੀਆਂ ਬੱਚੀਆਂ ਵਾ, ਉਹ ਵੀ ਬੱਚਿਆਂ ਵਾਂਗੂ, ਮੁੰਡਿਆਂ ਵਾਂਗੂ ਹੀ ਆਪਣਾ ਘਰ ਦੀ ਜ਼ਿੰਮੇਵਾਰੀਆਂ ਸੰਭਾਲਦੀਆਂ, ਅਸੀਂ ਵੇਖੀਆਂ ਵਾ।
ਅਸੀਂ ਤੇ ਜਿਹੜੀ ਪੋਜ਼ੀਟਿਵ ਸੋਚ ਆ, ਚੰਗੀ ਸੋਚ, ਪਿੰਡਾਂ ਦੇ ਵਿੱਚ ਜਿਹੜੇ ਮੈਂਬਰਾਂ ਮੈਂਬਰ ਬਣੇ ਨੇ ਜਾਂ ਸਰਪੰਚ ਬਣੇ ਨੇ, ਹੈ ਨਾ ਜੀ, ਉਹਨਾਂ ਨੂੰ ਚਾਹੀਦਾ ਕਿ ਪਿੰਡ ਦੇ ਸਾਂਝੇ ਕੰਮ ਵਾਸਤੇ, ਸਾਂਝੇ ਉਦਮ ਵਾਸਤੇ ਸਾਨੂੰ ਸ ਬਗੈਰ ਕਿਸੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਅਸੀਂ ਮਨੁੱਖਤਾ ਵਾਸਤੇ ਸਹਿਯੋਗ ਦੇਣਾ ਚਾਹੀਦਾ। ਔਰ ਗੁਰੂ ਘਰ ਦੀ ਜਿਹੜੀ ਗੱਲ ਹੈ, ਉਹ ਸਾਡੀਆਂ ਕਲਾਸਾਂ ਜਿਹੜੀਆਂ ਉਹ ਬਹੁਤੀਆਂ ਅਸੀਂ ਜਿਹੜੇ ਦਿਨ ਵੇਲੇ ਜਿਹੜੀਆਂ ਸਾਡੀਆਂ ਆਮ ਕਲਾਸਾਂ ਸਕੂਲ 'ਚ ਲੱਗਦੀਆਂ ਨੇ, ਔਰ ਸ਼ਾਮਾਂ ਨੂੰ ਜਾਂ ਸਵੇਰੇ ਮੋਰਨਿੰਗ ਟਾਈਮ ਜਿਹੜੀਆਂ ਸਾਡੀਆਂ ਉਹ ਉਹ ਸਾਡੀਆਂ ਗੁਰਦੁਆਰਾ ਸਾਹਿਬ 'ਚ ਲੱਗਦੀਆਂ ਨੇ, ਜਿੱਥੇ ਗ੍ਰੰਥੀ ਸਾਹਿਬਾਨ ਵੀ ਸਾਡੇ ਕਾਫੀ ਸਹਿਯੋਗ ਦਿੰਦੇ ਨੇ ਔਰ ਚੰਗੇ ਇਨਸਾਨ ਵੀ ਪਿੰਡਾਂ ਦੇ ਵਿੱਚ ਹੈਗੇ ਨੇ ਸਾਰੇ, ਇਹੋ ਜਿਹੇ ਨਹੀਂ ਜਿਹੜੇ ਨਹੀਂ ਇਸ ਬੰਨੇ ਧਿਆਨ ਦਿੰਦੇ, ਗੁਰਮਤਿ ਦੇ ਬਾਰੇ ਧਿਆਨ ਦਿੰਦੇ ਨੇ, ਕਈ ਬਹੁਤ ਸਹਿਯੋਗ ਵੀ ਦਿੰਦੇ ਨੇ। ਤੋ ਕਾਫੀ ਪਿੰਡਾਂ 'ਚ ਸਾਨੂੰ ਸਹਿਯੋਗ ਮਿਲਦਾ ਵੀ ਹੈ, ਬਹੁਤ ਵਧੀਆ ਸਹਿਯੋਗ ਮਿਲਦਾ। ਬਾਕੀ ਨੈਗੇਟਿਵ ਪੋਜ਼ੀਟਿਵ ਹਰ ਥਾਂ ਹੀ ਚੱਲਦਾ।
ਧੰਨਵਾਦ ਜੀ। ਜੋ ਗੁਰਮਤਿ ਸਮਾਗਮ ਚੱਲ ਰਿਹਾ ਸੀਗਾ, ਲੰਗਰ ਚੱਲੇ ਗੁਰੂ ਸ਼ਬਦ ਸੰਸਥਾ ਚੀਚਾ ਵੱਲੋਂ, ਅੱਜ ਇਹਦੀ ਸਮਾਪਤੀ ਆ ਤੇ ਅੱਜ ਅਸੀਂ ਵੱਖ-ਵੱਖ ਬੁਲਾਰਿਆਂ ਨਾਲ ਗੱਲਬਾਤ ਕੀਤੀ ਔਰ ਨਾਲ ਹੀ ਅਸੀਂ ਜੋ ਇਲਾਕੇ ਦੀਆਂ ਸੰਗਤਾਂ ਔਰ ਜੋ ਪਿੰਡਾਂ ਦੇ ਸਾਡੇ ਵਸਨੀਕ, ਅਸੀਂ ਵੱਧ ਤੋਂ ਵੱਧ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਜਿਹੜਾ ਵਾ ਗੁਰਮਤਿ ਦੀ ਸਿੱਖਿਆ ਦਿੱਤੀ ਜਾਵੇ। ਧੰਨਵਾਦ ਜੀ।